ਗਣਤੰਤਰਤਾ ਦਿਵਸ ਨੂੰ ਸਮਰਪਿਤ ਫ੍ਰੀ ਸ਼ੂਗਰ ਚੈੱਕਅਪ ਅਤੇ ਮੈਡੀਕਲ ਕੈਂਪ ਲਗਾਇਆ ਗਿਆ। 38ਵਾਂ ਮਹੀਨਾ ਫ੍ਰੀ ਸ਼ੂਗਰ ਤੇ medical camp. Blood Donors Club and Welfare Societies ਤੇ ਨਿਰੰਜਨ ਦਾਸ ਗਰੋਵਰ ਮੈਮੋਰੀਅਲ ਵੈਲਫੇਅਰ ਸੁਸਾਇਟੀ ਧਰਮਕੋਟ ਵੱਲੋਂ ਮਹੀਨਾਵਾਰੀ ਸ਼ੂਗਰ ਚੈੱਕਅਪ ਕੈਂਪ ਲਗਾਇਆ ਗਿਆ। ਇਹ ਕੈਂਪ ਗੁਰਦੁਆਰਾ ਬਾਬਾ ਜੀਵਨ ਸਿੰਘ, ਰਜਿੰਦਰਾ ਰੋਡ, ਧਰਮਕੋਟ ਵਿਖੇ ਲਗਾਇਆ ਗਿਆ। ਇਸ ਕੈਂਪ ਵਿੱਚ ਡਾਕਟਰ ਸੁਰਿੰਦਰਪਾਲ ਜੁਨੇਜਾ ਦੇ ਸਹਿਯੋਗ ਸਦਕਾ ਟੋਰੈਂਸ ਕੰਪਨੀ ਵੱਲੋਂ ਸ਼ੂਗਰ ਦੇ ਮਰੀਜ਼ਾਂ ਨੂੰ ਦਵਾਈਆਂ ਵੀ ਫ੍ਰੀ ਦਿੱਤੀਆਂ ਗਈਆਂ ਅਤੇ ਵੈਦ ਸ਼੍ਰੀ ਜੈ ਭਗਵਾਨ ਜੀ ਸਿੱਧਵਾਂ ਬੇਟ ਵਾਲਿਆਂ ਵੱਲੋਂ ਅੱਖਾਂ ਦੀ ਦਵਾਈ ਫ੍ਰੀ ਦਿੱਤੀ ਗਈ। ਜੁਨੇਜਾ ਕਲੀਨਿਕ ਵੱਲੋਂ ਫ੍ਰੀ ਸ਼ੂਗਰ ਚੈੱਕ ਕੀਤੀ ਗਈ। ਇਸ ਵਾਰ ਕੈਂਪ ਦੀ ਸੇਵਾ Blood Donors Club and Welfare Society ਦੇ ਚੇਅਰਮੈਨ ਆਚਾਰਿਆ ਪੰਡਿਤ ਸ਼੍ਰੀ ਪ੍ਰੀਤਮ ਲਾਲ ਭਾਰਦਵਾਜ ਜੀ ਵੱਲੋਂ ਗਣਤੰਤਰਤਾ ਦਿਵਸ ਨੂੰ ਸਮਰਪਿਤ ਇਹ ਕੈਂਪ ਲਗਾਇਆ ਗਿਆ ਅਤੇ ਕੈਂਪ ਦੇ ਵਿੱਚ ਵੱਖ-ਵੱਖ ਬਿਮਾਰੀਆਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਇਸ ਮੌਕੇ ਤੇ ਹਾਜ਼ਰ ਵਿਸ਼ੇਸ਼ ਤੌਰ ਤੇ ਪਹੁੰਚੇ ਚੇਅਰਮੈਨ ਪ੍ਰੀਤਮ ਲਾਲ ਭਾਰਦਵਾਜ, ਮਾਸਟਰ ਸਰਵਨ ਸਿੰਘ, ਮਾਸਟਰ ਰਕੇਸ਼ ਕੁਮਾਰ ਰਾਣਾ, ਸਰਦਾਰ ਰਾਮਕਿਸ਼ਨ, ਮਨੋਜ ਕੁਮਾਰ ਨਿੱਕੂ, ਸ਼੍ਰੀ ਸੰਪਨ ਗੁਪਤਾ, ਅਸ਼ਵਨੀ ਕੁਮਾਰ ਜੱਸੀ, ਜੀਵਨ ਜੈਦਕਾ, ਸਰਦਾਰ ਨਾਇਬ ਸਿੰਘ ਪਟਵਾਰੀ, ਸਤਵਿੰਦਰ ਸਿੰਘ ਨੀਟਾ ਟੱਕਰ, ਸਰਦਾਰ ਬਲਕਾਰ ਸਿੰਘ ਛਾਬੜਾ, ਇੰਸਪੈਕਟਰ ਬਲਵਿੰਦਰ ਸਿੰਘ, ਮਾਸਟਰ ਗੋਪਾਲ ਕਿਸ਼ਨ ਕੌੜਾ, ਸਰਦਾਰ ਜਗਜੀਤ ਸਿੰਘ ਪੱਟੀ, ਕੁਲਵੰਤ ਸਿੰਘ ਹੱਲਣ, ਡਾਕਟਰ ਸੁਰਿੰਦਰਪਾਲ ਜੁਨੇਜਾ, ਮਾਸਟਰ ਗੁਰਪ੍ਰੀਤ ਸਿੰਘ, ਬਾਬਾ ਧਰਮਿੰਦਰ ਸਿੰਘ ਅਤੇ ਹੋਰ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਹਾਜ਼ਰ ਸਨ। ਇਸ ਮੌਕੇ ਚੇਅਰਮੈਨ ਪ੍ਰੀਤਮ ਲਾਲ ਭਾਰਦਵਾਜ ਜੀ ਨੇ ਦੱਸਿਆ ਕਿ ਸਾਨੂੰ ਇਹੋ ਜਿਹੇ ਸਮਾਜ ਭਲਾਈ ਦੇ ਕੰਮ ਵੱਧ ਚੜ੍ਹ ਕੇ ਕਰਨੇ ਚਾਹੀਦੇ ਹਨ। ਇਸ ਮੌਕੇ ਤੇ ਮਾਸਟਰ ਗੋਪਾਲ ਕਿਸ਼ਨ ਕੌੜਾ ਜੀ ਨੇ ਦੱਸਿਆ ਕਿ ਸਾਡੀ ਸੰਸਥਾ ਸਮੇਂ-ਸਮੇਂ ਤੇ ਬਹੁਤ ਵਧੀਆ ਕੰਮ ਕਰਦੀ ਹੈ ਤੇ ਵੱਖ-ਵੱਖ ਤਰ੍ਹਾਂ ਦੇ ਕੈਂਪ ਲਗਾਉਂਦੀ ਹੈ ਅਤੇ ਸਾਨੂੰ ਸ਼ਹਿਰ ਵਾਸੀਆਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ। ਅਮਨਦੀਪ ਵਰਮਾ ਜੀ ਅਤੇ ਪ੍ਰਧਾਨ ਜਸਵਿੰਦਰ ਸਿੰਘ ਰਖੜਾ ਜੀ ਵੱਲੋਂ ਆਏ ਹੋਏ ਸੱਜਣਾਂ ਦਾ ਧੰਨਵਾਦ ਕੀਤਾ ਗਿਆ। ਰਿਪੋਰਟਰ ਜਸਵਿੰਦਰ ਸਿੰਘ ਰਖੜਾ ਦੀ ਵਿਸ਼ੇਸ਼ report, D Punjab news.
Blood Donor Club Welfare Society ਵੱਲੋਂ ਜਿਹੜਾ ਮਹੀਨਾਵਾਰੀ ਕੈਂਪ ਲਗਾਇਆ ਜਾਂਦਾ ਹੈ, ਉਹ ਬੜਾ ਹੀ ਚੰਗਾ ਉਪਰਾਲਾ ਹੈ ਔਰ ਸਮਾਜ ਦੀ ਸੇਵਾ ਵਾਸਤੇ ਇਸ ਤੋਂ ਵੱਡਾ ਕੋਈ ਕੰਮ ਨਹੀਂ ਹੋ ਸਕਦਾ, ਕਿਉਂਕਿ ਫ੍ਰੀ ਚੈੱਕਅਪ ਕੈਂਪ ਹੈ। ਸੋ ਮੈਂ ਤੇ ਕਲੱਬ ਨਾਲ ਜੁੜਿਆ ਹੋਇਆ ਔਰ ਠੀਕ ਹੈ ਕਿ ਕਈ ਵਾਰੀ ਨਹੀਂ ਆਇਆ ਜਾਂਦਾ ਕਿਸੇ ਵਜ੍ਹਾ ਨਾਲ ਬਿਜ਼ੀ ਹੋਣ ਕਰਕੇ, ਪਰ ਮੈਂ ਵੱਧ ਤੋਂ ਵੱਧ ਚਾਹੁੰਦਾ ਕਿ ਵੱਧ ਤੋਂ ਵੱਧ ਟਾਈਮ ਦਿੱਤਾ ਜਾਵੇ। ਸਾਰੇ ਮੈਂਬਰਾਂ ਨੂੰ ਮੈਂ ਵਧਾਈ ਦਿੰਦਾ ਕਿ ਬਹੁਤ ਅੱਛਾ ਕੈਂਪ ਯਾਨੀ ਕਿ ਤੁਸੀਂ ਲਗਾਉਂਦੇ ਹੋ ਹਰ ਸਾਲ, ਹਰ ਮਹੀਨੇ, ਤੇ ਇਹ ਵਧਾਈ ਦੇ ਪਾਤਰ ਹੈ, ਬਹੁਤ ਖੁਸ਼ੀ ਦੀ ਗੱਲ ਹੈ।
ਤੇ ਮਾਸਟਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਅੱਜ ਜਿਹੜਾ ਬਲੱਡ ਡੋਨਰ ਵੱਲੋਂ ਕੈਂਪ ਲਗਾਇਆ ਗਿਆ ਪੰਡਿਤ ਜੀ ਵੱਲੋਂ, ਇਹ ਬਹੁਤ ਵਧੀਆ ਉਪਰਾਲਾ ਹੈ। ਹਰ ਮਹੀਨੇ ਅਸੀਂ ਲਗਾਉਂਦੇ ਹਾਂ ਬਲੱਡ ਸ਼ੂਗਰ ਕੈਂਪ ਅਤੇ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਕਿ ਇਹ ਸ਼ੂਗਰ ਇਹਨਾਂ ਦੀ ਕੰਟਰੋਲ 'ਚ ਰਹੇ, ਇਹ ਅੱਗੇ ਅਗਾਂਹ ਤੋਂ ਵੀ ਯਾਨੀ ਕਿ ਕਰਦੇ ਰਹਿਣ। ਆਪਣਾ ਡਾਕਟਰ ਸਾਹਿਬ ਦਾ ਵੀ ਬਹੁਤ ਧੰਨਵਾਦ ਹੈ ਜਿਹੜੇ ਟਾਈਮ ਕੱਢ ਕੇ ਆਉਂਦੇ ਨੇ, ਦਵਾਈਆਂ ਫ੍ਰੀ ਦਿੰਦੇ ਆ ਅਤੇ ਸਾਰਿਆਂ ਦਾ, ਜਿੰਨੇ ਮੈਂਬਰ ਹੈ ਸਾਹਿਬਾਨ ਦਾ ਵੀ ਧੰਨਵਾਦ।